ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਬਾਈ ਸੰਦੀਪ ਦੇ ਘਰੋਂ ਅੱਜ ਇਹ ਵੀਡੀਓ ਬਣਾ ਰਹੇ ਆ ਤੇ ਵੀਰ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਜਰਸੀ ਗਾਵਾਂ ਜ਼ਿਆਦਾ ਵਿਕਰੀ ਵਾਲੀਆਂ ਹੁੰਦੀਆਂ। ਦੋ ਨਗ ਜਰਸੀ ਨਸਲ ਦੇ ਆ ਤੇ ਦੋਨੇ ਹੀ ਸੂਈਆਂ ਸਵਾਈਆਂ ਵਹਿੜਾਂ। ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰਨ ਦਾ ਫੁੱਲ ਹੱਕ ਹੈ, ਉਹ ਤੁਸੀਂ ਕਰਕੇ ਲਿਓ ਜੇ। ਇਹ ਵੈੜ ਬਿਲਕੁਲ ਹੀ ਤਾਜੀ ਸੂਈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਤਾਜੀ ਦੂਜੀ ਵੈੜ ਵੀ ਹੈ, ਪਰ ਉਹਦੇ ਨਾਲ ਜਿਹੜਾ ਬੱਚਾ ਉਹ ਮੇਲ ਕਾਫ ਹੈ। ਸ਼ੁਰੂਆਤ ਵੱਛੀ ਵਾਲੀ ਵੈੜ ਤੋਂ ਕਰਦੇ ਹਾਂ, ਲਾਸਟ ਤੱਕ ਵੀਡੀਓ ਦੇਖ ਲਿਓ। ਆਓ ਡਿਟੇਲ ਪੁੱਛੀਏ, ਫਿਰ ਤੋਰਾਂਗੇ ਇੱਕ ਇੱਕ ਕਰਕੇ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ, ਕਦੋਂ ਸੂਈ ਹੈ?
ਇਹ ਪਹਿਲਾ ਸੂਆ ਬਾਈ ਤੇ ਰਾਤ ਦੀ ਸੂਈ ਵੀ ਆ ਬਾਈ।
ਠੀਕ ਹੈ।
ਤੇ ਆਪਾਂ 4 ਕਿਲੋ ਇਹਦੀ ਬੌਲੀ ਕੱਢੀ ਆ ਬਾਈ, ਉਹ ਪਈ ਆ ਬਾਲਟੀ ਜੀ।
ਠੀਕ ਹੈ।
ਹਾਂਜੀ, ਮੂੰਹੋਂ ਬਾਈ ਇਹ ਦੋ ਦੰਦ ਕੱਢਦੀ ਆ ਹਜੇ, ਕੱਢਣੇ ਸ਼ੁਰੂ ਹੀ ਕੀਤੇ ਆ ਜੀ।
ਵੱਛੀ ਦਿੱਤੀ ਇਹਨੇ?
ਇਹਨੇ ਵੱਛੀ ਦਿੱਤੀ ਬਾਈ, ਇਹਦਾ ਰਿਕਾਰਡ ਆਪਾਂ ਲੈ ਕੇ ਦੇ ਦਾਂਗੇ ਜੀ।
ਠੀਕ ਹੈ। ਕੀ ਰੇਟ?
ਲੋਕਲ ਲਏ ਆ ਬਾਈ ਦੋਨੇ ਜਾਨਵਰ ਹੀ, ਆਪਣੇ ਪਿੰਡੋਂ ਹੀ ਆਮ ਮੰਨ ਕੇ ਬਰਗਾੜੀ ਤੋਂ ਖਰੀਦੇ ਹੋਏ ਆ ਬਾਈ ਇਹ।
ਠੀਕ ਹੈ।
ਹਾਂਜੀ ਹਾਂਜੀ।
ਕੀ ਰੇਟ ਰਹੂਗਾ ਸੰਦੀਪ ਇਹਦਾ?
ਇਹਦਾ ਰੇਟ ਹੀ 65-65 ਹਜ਼ਾਰ ਆ ਬਾਈ ਦੋਵਾਂ ਦਾ ਹੀ।
ਠੀਕ ਹੈ। ਸੋ ਦੋਸਤੋ, ਇਹ ਪਹਿਲਣ ਵੈੜ ਦੇਖੋ ਤੁਸੀਂ, ਰਾਤ ਹੀ ਸੂਈ ਹੈ, ਹੱਥੀਂ ਚਵਾਈ ਵਾਸਤੇ ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਦੋ ਦੰਦ ਪੂਰੇ ਕਰਨੇ ਆ, ਹਜੇ ਚੱਕਣੇ ਸ਼ੁਰੂ ਕੀਤੇ ਆ, ਸੂਆ ਪਹਿਲਾ ਹੈ। ਇੱਥੋਂ ਹੀ ਘੁਮਾ ਸੰਦੀਪ, ਇੱਧਰ ਬਾਹਰ ਹੋਣਾ ਜੀ। ਚੰਗਾ ਹਵਾਨਾ ਅੱਗੇ ਨੂੰ ਪਿਛਾਂਹ ਨੂੰ ਵੀ ਤੁਸੀਂ ਦੇਖ ਲਓ। 4 ਕਿਲੋ ਬੌਲਾ ਬਾਈ ਕਹਿੰਦਾ ਚੋਇਆ ਤੇ ਉਹ ਬਾਲਟੀ ਦੇ ਵਿੱਚ ਹੀ ਵੀਰ ਰੱਖੀ ਬੈਠਾ, ਸ਼ਾਇਦ ਦਿਖਾਵਾਂ ਤਾਂ ਨਾ, ਪਰ ਤੁਸੀਂ ਦੇਖ ਲਿਓ ਵੀ ਤੁਹਾਨੂੰ ਇਹ ਵੈੜ ਦੁੱਧ ਕਿੰਨਾ ਕੁ ਦੇ ਦੂ। ਇਹਦੀ ਡਿਮਾਂਡ ਬਾਈ ਨੇ ਰੱਖੀ ਹੈ 65,000, ਸੇਮ ਰੇਟ ਦੂਜੀ ਗਾਂ ਦਾ। ਜਿਹਨੇ ਪਹਿਲਣ ਖਰੀਦਣੀ ਉਹ ਪਹਿਲਣ ਖਰੀਦ ਲਓ। ਦੂਜੀ ਗਾਂ ਦੀ ਡਿਟੇਲ ਪੁੱਛਾਂਗੇ, ਸ਼ਾਇਦ ਉਹ ਦੂਜਾ ਸੂਆ। ਇਹਦੇ ਨਾਲ ਵੱਛੀ, ਤੇ ਵੱਛੀ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾ ਦਿਆਂ ਦੋਸਤੋ, ਮਾਂ ਨਾਲੋਂ ਜ਼ਿਆਦਾ ਪਿਓਰਿਟੀ ਦੇ ਵਿੱਚ ਹੈ। ਦੋ ਨਗ ਹੋ ਜਾਣਗੇ ਜੇ ਕੋਈ ਵੀਰ ਜਰਸੀ ਨਸਲ ਤੇ ਕੰਮ ਕਰਨਾ ਚਾਹੁੰਦਾ ਤਾਂ 65,000 ਰੁਪਏ ਦੇ ਵਿੱਚ। ਬਾਕੀ ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਖਰੀਦਣਾ, ਜੇ ਤੁਹਾਨੂੰ ਵਧੀਆ ਲੱਗਦੇ ਆ ਤਾਂ ਕਾਲ ਕਰੋ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਫਿਕਸ ਹਵਾਨਾ ਵੈੜ ਦਾ ਦੋਸਤੋ ਇੱਥੋਂ ਦੇਖ ਲਓ, ਥਣ ਬਿਲਕੁਲ ਇੱਕੋ ਜਿਹਾ ਹੈ, ਚੰਗਾ ਹਵਾਨੇ ਦਾ ਸਾਈਜ਼ ਦਿਸਦਾ ਇਹਦੇ ਵਜਨ ਦੇ ਹਿਸਾਬ ਤੇ। ਬਾਕੀ ਪਾਸ ਕਰ ਲਿਓ ਜੇ ਆ ਕੇ। ਸੰਦੀਪ, ਇਹ ਕਿੰਨਵਾਂ ਸੂਆ?
ਬਾਈ ਇਹ ਦੂਜਾ ਸੂਆ ਜੀ।
ਅੱਜ ਦਿਨ
ਲੋਕਲ ਵੱਛੀ ਲਈ ਵੀ ਹੈ ਇਹਨੂੰ ਬਾਈ, ਇਹ ਮੰਨ ਕੇ ਚੱਲੋ ਕੱਲ ਵਾਲੀ ਰਾਤ ਸੂਈ ਆ ਜੀ।
ਕੱਲ ਵਾਲੀ ਰਾਤ।
ਹਾਂਜੀ ਹਾਂਜੀ, ਹਜੇ ਬੌਲੇ ਜੀ ਆ ਬਾਈ, ਆਰਾਮ ਨਾਲ ਹੋਊਗਾ ਬਾਈ 12 ਤੋਂ ਪਲੱਸ ਪਲੱਸ ਹੀ।
ਠੀਕ ਹੈ।
ਹਾਂਜੀ ਹਾਂਜੀ।
ਇਹਦਾ ਵੀ ਰੇਟ 65,000 ਹੀ?
ਇਹਦਾ ਵੀ ਰੇਟ 65,000 ਆ ਜੀ। ਖਾਣ ਨੂੰ ਇੰਨੀ ਖੁੱਲੀ ਬਾਈ, ਕੁਛ ਮਰਜ਼ੀ ਖਵਾਈਏ।
ਠੀਕ ਹੈ, ਤੋਰੀਂ। ਸੋ ਦੋਸਤੋ, ਇਹ ਵੀ ਬਿਲਕੁਲ ਤਾਜੀ ਸੂਈ, ਇਹਦੇ ਨਾਲ ਬੱਚਾ ਵੱਛਾ ਹੈ। 12 ਕਿਲੋ ਵਾਂਗੂ ਬਾਈ ਕਹਿੰਦਾ ਬੌਲਾ ਹੋਊਗਾ, ਜਿਹੜੀ ਸ਼ੁਰੂਆਤ ਹੈ, ਦੂਜਾ ਸੂਆ ਹੈ, ਥਣ ਮੋਟਾ ਹੈ, ਹਵਾਨਾ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਸਕਦੇ ਹੋ। ਸੋ ਬਿਲਕੁਲ ਤਾਜੀ ਸੂਈ ਇਹ ਵੀ ਵੈੜ ਬੌਲੇ 'ਚ ਹੈ।
ਇਹਦੇ ਨਾਲ ਮੇਲ ਕਾਫ ਹੈ। ਜਿਹੜਾ ਨਗ ਤੁਹਾਨੂੰ ਜੱਚਦਾ ਹੈ, ਕਾਲ ਕਰ ਲਓ ਜੇ। ਦੋਨਾਂ ਦਾ ਰੇਟ ਸੇਮ ਹੈ, 65-65 ਹਜ਼ਾਰ ਰੁਪਇਆ ਪਰ ਹੈਡ ਡਿਮਾਂਡ ਬਾਈ ਨੇ ਰੱਖੀ ਹੈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਹੈ।
ਪੂਰੀਆਂ ਮੋਟੀਆਂ ਧਾਰਾਂ ਬਾਈ ਦੋਵਾਂ ਦੀਆਂ ਹੀ, ਸਾਫ ਜਮਾਂ ਹੀ।
ਠੀਕ ਹੈ, ਸੋ ਧਾਰ ਦੋਨਾਂ ਦੀ ਚੰਗੀ ਹੈ ਬਾਈ ਕਹਿੰਦਾ, ਬਾਕੀ ਤੁਸੀਂ ਆ ਕੇ ਚੋ ਹੀ ਲੈਣੀ ਹੈ ਤੇ ਇਹ ਚੀਜ਼ ਤਾਂ ਤੁਸੀਂ ਪਾਸ ਕਰ ਲਓਗੇ। ਧੰਨਵਾਦ ਦੋਸਤੋ ਇਹ ਵੀਡੀਓ ਦੇਖਣ ਲਈ।